ਸੱਤ ਅੱਠ ਜਥੇਬੰਦੀਆਂ ਸੀ ਜਿਹੜੀਆਂ ਖਾੜਕੂਆਂ ਦੀਆਂ, ਖਾਲਿਸਤਾਨ Commando Force, Khalistan Liberation Force, Babbar Khalsa, All India Sikh Students Federation, ਬਾਅਦ ਦੇ ਵਿੱਚ ਸਿੱਖ ਸਟੂਡੈਂਟਸ ਫੈਡਰੇਸ਼ਨ, ਭਿੰਡਰਾਂਵਾਲੇ ਟਾਈਗਰਸ ਫੋਰਸ, ਖਾਲਿਸਤਾਨ ਜਿੰਦਾਬਾਦ ਫੋਰਸ ਤੇ ਦੁਸ਼ਟ ਸੋਧ ਕਮਾਂਡੋ ਫੋਰਸ, ਅਕਾਲ ਫੈਡਰੇਸ਼ਨ, ਦਸਮੇਸ਼ ਰੈਜੀਮੈਂਟ। ਇਹ ਕਿੰਨੀਆਂ ਜਥੇਬੰਦੀਆਂ, ਸੱਤ ਅੱਠ ਜਥੇਬੰਦੀਆਂ, ਮੋਹਰੀ ਜਥੇਬੰਦੀਆਂ ਜਿਨ੍ਹਾਂ ਨੇ ਇਹ ਲੜਾਈ ਲੜੀ। ਇਹਨਾਂ ਦੇ ਵਿੱਚ ਗੁਰਜੰਟ ਸਿੰਘ ਬੁੱਧ ਸਿੰਘ ਵਾਲਾ, ਜਨਰਲ ਲਾਭ ਸਿੰਘ, ਜਨਰਲ ਹਰੀ ਸਿੰਘ ਉਰਫ ਮਨਵੀਰ ਸਿੰਘ ਚਹੇੜੂ, ਭਾਈ ਸੁਖਦੇਵ ਸਿੰਘ ਬੱਬਰ, ਭਾਈ ਮਹਿੰਗਾ ਸਿੰਘ ਬੱਬਰ, ਜਥੇਦਾਰ ਰਣਜੀਤ ਸਿੰਘ, ਜਥੇਦਾਰ ਅਕਾਲ ਤਖਤ ਸਾਹਿਬ, ਸਾਬਕਾ ਜਥੇਦਾਰ, ਤੇ ਗੁਰਜੰਟ ਸਿੰਘ ਬੁੱਧ ਸਿੰਘ ਵਾਲਾ ਤੇ ਭਾਈ ਅਨੋਖ ਸਿੰਘ ਬੱਬਰ, ਹੋਰ ਕਿੰਨੇ ਹੀ ਮਰਜੀਵੜੇ ਸੂਰਮੇ ਇਸ ਲਹਿਰ ਦਾ ਹਿੱਸਾ ਰਹੇ ਸਨ। ਉਹਨਾਂ ਦਾ ਕਿਰਦਾਰ, ਉਹਨਾਂ ਦਾ ਉਹ ਜਜ਼ਬਾ, ਉਹਨਾਂ ਦਾ ਉਹ ਦੁਸ਼ਮਣ ਦੇ ਉੱਤੇ ਮਾਰ ਕਰਨ ਦੀ ਸਮਰੱਥਾ ਤੇ ਗੁਰੂ ਤੇ ਅਡੋਲ ਆਸਰਾ, ਅਟਲ ਵਿਸ਼ਵਾਸ, ਯਕੀਨ, ਭਰੋਸਾ ਗੁਰੂ ਤੇ, ਉਹ ਅੱਜ ਸਾਡੇ 'ਚ ਕਮੀ ਆ ਉਸ ਦੀ। ਉਹ ਇੰਨੇ ਵੱਡੇ ਵੱਡੇ ਐਕਸ਼ਨ ਤਾਂ ਹੀ ਕਰ ਸਕੇ ਜੇ ਉਹਨਾਂ ਦਾ ਗੁਰੂ ਤੇ ਭਰੋਸਾ ਸੀ। ਉਹ ਗੁਰੂ ਦੇ ਭਰੋਸੇ ਮੁਤਾਬਕ ਚੱਲਦੇ ਸਨ ਤੇ ਉਹਨਾਂ ਦਾ ਕਿਵੇਂ ਪੁਰਾਤਨ ਜਿਹੜੇ ਸੂਰਮੇ ਸਨ, ਜਿਹੜੇ ਸਾਡੇ ਇਤਿਹਾਸਕ ਯੋਧੇ ਨੇ, ਉਹਨਾਂ ਤੋਂ ਸਬਕ ਲੈਂਦੇ ਸਨ ਉਹ। ਸੋ ਜਦੋਂ ਅਸੀਂ ਉਸ ਲਹਿਰ ਦੇ ਅੰਗ ਸੰਗ ਵਿਚਰੇ ਐਕਟਿਵਿਜ਼ਮ ਦੇ ਵਿੱਚ ਜਾਂ ਕਿਤੇ ਨਾ ਕਿਤੇ ਉਸ ਤਰੀਕੇ ਨਾਲ ਅਸੀਂ ਉਹਨਾਂ ਵੀਰਾਂ ਦੇ ਨਾਲ, ਉਹਨਾਂ ਸਿੰਘਾਂ ਦੇ ਨਾਲ ਦਰਸ਼ਨ ਕਰਦੇ ਹੋਏ ਉਹਨਾਂ ਦੇ ਅੰਗ ਸੰਗ ਚੱਲ ਰਹੇ ਸਾਂ, ਤਾਂ ਉਸ ਵੇਲੇ ਤੱਕ ਸਾਡੇ ਕੋਲ ਨੇੜੇ ਤੇੜੇ ਦਾ ਇਤਿਹਾਸ ਨਹੀਂ ਸੀ ਜੁਝਾਰੂਵਾਦ ਦਾ। ਜਿਹੜੀ 1921-22 ਦੀ ਬੱਬਰ ਅਕਾਲੀਆਂ ਦੀ ਲਹਿਰ ਸੀ, ਜਿਹਦੇ 'ਚ ਉਹਨਾਂ ਨੇ ਝੋਲੀ ਚੁੱਕਾਂ ਨੂੰ ਸੋਧਿਆ ਜਾਂ ਉਹਨਾਂ ਅੰਗਰੇਜ਼ ਅਫਸਰਾਂ ਨੂੰ ਸੋਧਿਆ ਜਿਹੜੇ ਅਕਾਲੀ ਦਲ ਦੇ ਵਰਕਰਾਂ ਦੇ ਉੱਤੇ ਡਾਂਗਾਂ ਸੋਟੇ ਵਰ੍ਹਾਉਂਦੇ ਸਨ, ਉਹਨਾਂ ਤੇ ਤਸ਼ੱਦਦ ਕਰਦੇ ਸਨ। ਉਹਦੇ ਤੋਂ ਬਿਨਾਂ ਸਾਡੇ ਕੋਲ ਕੋਈ ਕੁਝ ਵੀ ਨਹੀਂ ਸੀ। ਤੇ ਜਿਹੜਾ ਬੱਬਰ ਅਕਾਲੀਆਂ ਦਾ ਇਤਿਹਾਸ ਵੀ ਸੀ, ਉਹ ਵੀ ਸਾਡੇ ਤੱਕ ਬਹੁਤ ਦੇਰ ਨਾਲ ਪਹੁੰਚਿਆ, ਛੋਟੇ ਛੋਟੇ ਟੁਕੜਿਆਂ ਦੇ ਵਿੱਚ ਪਹੁੰਚਿਆ। ਮਸਲਨ ਭਾਈ ਸੁੰਦਰ ਸਿੰਘ ਬੱਬਰ ਮਖਸੂਸਪੁਰੀ, ਭਾਈ ਸੁੰਦਰ ਸਿੰਘ ਬੱਬਰ ਮਖਸੂਸਪੁਰੀ, ਉਹਨਾਂ ਦੀ ਲਿਖੀ ਹੋਈ ਇੱਕ ਕਿਤਾਬ ਗੋਲੀ ਚੱਲਦੀ ਰਹੇਗੀ, ਬੱਬਰਾਂ ਦੀ ਗਾਥਾ, ਉਸ ਰੂਪ ਦੇ ਵਿੱਚ ਫਿਰ ਅੱਗੇ ਵਧਦਾ ਉਹ ਇਤਿਹਾਸ ਹੌਲੀ ਹੌਲੀ। ਫਿਰ ਉਹ ਸਾਡੇ ਹੋਰ ਵੀ ਕਿਤਾਬਾਂ ਸਾਨੂੰ ਮਿਲਦੀਆਂ ਨੇ ਉਹਨਾਂ ਯੋਧਿਆਂ ਦੇ, ਭਾਈ ਕਰਮ ਸਿੰਘ ਦੌਲਤਪੁਰ, ਹੋਰ ਸਾਰੇ ਯੋਧੇ ਜਿਹੜੇ ਸਨ, ਧੰਨਾ ਸਿੰਘ ਬੱਬਰ, ਇਹ ਸਾਰੇ ਸਾਡੇ ਨਾਮ ਸਾਹਮਣੇ ਆਉਂਦੇ ਨੇ, ਜਿਨ੍ਹਾਂ ਨੇ ਹੱਸ-ਹੱਸ ਕੇ ਫਾਂਸੀਆਂ ਦੇ ਰੱਸੇ ਚੁੰਮੇ, ਜਿਨ੍ਹਾਂ ਨੇ ਪੁਲਿਸ ਮੁਕਾਬਲਿਆਂ ਦੇ ਵਿੱਚ ਆਪਣੀ ਜਾਨ ਦਿੱਤੀ ਤੇ ਉਹ ਅਕਾਲ ਤਖਤ ਸਾਹਿਬ ਲਈ, ਸ੍ਰੀ ਦਰਬਾਰ ਸਾਹਿਬ ਲਈ, ਸਿੱਖ ਕੌਮ ਦੇ ਲਈ ਉਹਨਾਂ ਨੇ ਜਾਨ ਦਿੱਤੀ ਆਪਣੀ।